ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਇੱਕ ਵੀਡੀਓ ਨੇ ਮਚਾ ਦਿੱਤਾ ਤਾਂਡਵ। ਚਰਨਜੀਤ ਸਿੰਘ ਚੰਨੀ ਨੇ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਇੱਕ ਵੀਡੀਓ ਜਾਰੀ ਕਰ ਦਿੱਤਾ, ਜਿਸ ਵੀਡੀਓ ਦੇ ਵਿੱਚ ਆਪਣੇ ਹੀ ਬੌਸ ਰਾਹੁਲ ਗਾਂਧੀ ਦੇ ਉਸਨੇ ਖੁਲਾਸੇ ਕਰ ਦਿੱਤੇ। ਰਾਹੁਲ ਗਾਂਧੀ ਪੰਜਾਬ ਵਿੱਚ ਹੜ੍ਹ ਪੀੜਤਾਂ ਦੀ ਸਾਰ ਲੈਣ ਵਾਸਤੇ ਆਏ ਸੀ ਔਰ ਦੂਸਰੇ ਪਾਸੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਿਰਪਾਓ ਦਿੱਤੇ ਗਏ, ਜਿਸ ਨੂੰ ਲੈ ਕੇ ਇਹ ਵਿਵਾਦ ਭਖਿਆ ਹੋਇਆ ਹੈ। ਔਰ ਚਰਨਜੀਤ ਸਿੰਘ ਚੰਨੀ ਨੇ ਕੀ ਕਿਹਾ, ਤੁਹਾਨੂੰ ਅਸੀਂ ਉਸ ਦੀ ਵੀਡੀਓ ਸੁਣਾਵਾਂਗੇ, ਜੋ Congrass ਪਾਰਟੀ ਲਈ ਚਿੰਤਾ ਦਾ ਵਿਸ਼ਾ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਮੌਜੂਦਾ ਸਾਂਸਦ ਨੇ ਜਲੰਧਰ ਹਲਕੇ ਤੋਂ ਔਰ Congrass ਪਾਰਟੀ ਦੇ ਆਉਣ ਵਾਲੇ ਮੁੱਖ ਮੰਤਰੀ ਦੇ ਚਿਹਰੇ ਦੇ ਰੂਪ 'ਚ ਦੇਖਿਆ ਜਾ ਰਿਹਾ ਚਰਨਜੀਤ ਸਿੰਘ ਚੰਨੀ ਨੂੰ, ਜਿਨ੍ਹਾਂ ਨੇ ਰਾਹੁਲ ਗਾਂਧੀ ਦੇ ਨਾਲ ਜੋ ਪੰਜਾਬ ਦੀ ਪੂਰੀ ਯਾਤਰਾ ਕੀਤੀ, ਵੱਖ-ਵੱਖ ਹੜ੍ਹ ਪੀੜਤਾਂ ਇਲਾਕਿਆਂ ਦੇ ਵਿੱਚ ਜਾ ਕੇ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਪੂਰੀ ਲੀਡਰਸ਼ਿਪ ਨਾਲ ਚੱਲੀ, ਪਰ ਚਰਨਜੀਤ ਸਿੰਘ ਚੰਨੀ ਅਹਿਮ ਰੋਲ ਅਦਾ ਕਰਦੇ ਰਹੇ। ਸੋ ਰਾਹੁਲ ਗਾਂਧੀ ਜਦੋਂ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਨੇ ਤਾਂ ਉਹਨਾਂ ਨੂੰ ਉੱਥੇ ਸਿਰਪਾਓ ਦਿੱਤੇ ਜਾਂਦੇ ਨੇ। ਸਿਰਪਾਓ ਮਿਲਣ ਤੋਂ ਬਾਅਦ ਵਿਵਾਦਿਤ ਭਖ ਜਾਂਦਾ, ਜੋ ਇਹ ਬਹੁਤ ਜ਼ਿਆਦਾ ਇਹ ਵਿਵਾਦ ਬਣ ਗਿਆ ਕਿ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਪੰਜਾਬ Congrass ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਇਹ ਪ੍ਰੈਸ ਕਾਨਫਰੰਸ ਕਰਨੀ ਪਈ। ਇਹ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਮੀਡੀਆ ਦੇ ਵਿੱਚ ਜਾ ਕੇ ਇਸ ਦੇ ਬਾਰੇ ਜਾਣਕਾਰੀ ਦਿੱਤੀ। ਕੀ ਕਿਹਾ, ਤੁਹਾਨੂੰ ਅਸੀਂ ਉਸ ਦੀ ਉਹ ਵੀਡੀਓ ਸੁਣਾਉਂਦੇ ਹਾਂ ਕਿ ਜਿਸ ਤਰ੍ਹਾਂ ਰਾਹੁਲ ਗਾਂਧੀ ਨੂੰ ਸਿਰਪਾਓ ਦਿੱਤੇ ਗਏ, ਉਸ ਦੇ ਪਿੱਛੇ ਕੀ ਕਾਰਨ ਸੀ, ਸਿਰਪਾਓ ਕਿਸ ਨੇ ਦਵਾਏ ਨੇ ਤੇ ਕਿਸ ਦੇ ਕਹਿਣ ਤੇ ਦਿੱਤੇ ਗਏ ਨੇ। ਇਹ ਸਾਰੇ ਖੁਲਾਸੇ ਹੋਏ ਨੇ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੀਤੇ ਗਏ ਨੇ। ਤੁਸੀਂ ਪਹਿਲਾਂ ਖੁਦ ਉਸ ਦੇ ਵੀਡੀਓ ਸੁਣੋ, ਫਿਰ ਤੁਹਾਨੂੰ ਅਸੀਂ ਜਾਣਕਾਰੀ ਦਿਆਂਗੇ ਕਿ ਚਰਨਜੀਤ ਸਿੰਘ ਚੰਨੀ ਨੇ ਐਸਾ ਕਿਉਂ ਕਿਹਾ ਹੈ।
ਕਿ ਗੁਰਬਾਣੀ ਦਾ ਫਰਮਾਨ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਸਿੱਖ ਕੌਮ ਦੀਆਂ ਪਰੰਪਰਾਵਾਂ, ਸਿੱਖ ਕੌਮ ਦੇ ਸਿਧਾਂਤ, ਗੁਰਬਾਣੀ ਦੀ ਦਿਸ਼ਾ ਨਿਰਦੇਸ਼, ਇਹਨਾਂ ਸਾਰਿਆਂ ਨੂੰ ਦੇਖ ਕੇ ਜਿਹੜਾ ਵੀ ਨੀਵਾਂ ਹੋ ਕੇ ਸ਼ਰਨ ਵਿੱਚ ਆ ਗਿਆ ਗੁਰੂ ਸਾਹਿਬ ਦੀ, ਉਸ ਨੂੰ ਹਮੇਸ਼ਾ ਸਿੱਖ ਕੌਮ ਨੇ ਮਾਣ ਸਨਮਾਨ ਦਿੱਤਾ, ਗਲ ਦੇ ਨਾਲ ਲਗਾਇਆ। ਰਾਹੁਲ ਗਾਂਧੀ ਜੀ ਵਾਰ-ਵਾਰ ਸ਼ਰਧਾ ਪੂਰਵਕ ਨੀਵੇਂ ਹੋ ਕੇ ਹਰਿਮੰਦਰ ਸਾਹਿਬ ਆ ਕੇ ਬਿਨਾਂ ਕਿਸੇ ਲੌ ਲਸ਼ਕਰ ਦੇ, ਬਿਨਾਂ ਕਿਸੇ ਸਿਕਿਉਰਿਟੀ ਤੋਂ ਇੱਕ ਸੱਚੇ ਗੁਰੂ ਦੇ ਸੇਵਕ ਦੇ ਵਾਂਗੂ ਆ ਕੇ ਉੱਥੇ ਨਤਮਸਤਕ ਹੁੰਦੇ ਹੈ, ਲੰਗਰ ਦੀ ਸੇਵਾ ਕਰਦੇ, ਜੋੜਿਆਂ ਦੀ ਸੇਵਾ ਕਰਦੇ।
ਤੇ ਇਸ ਗੱਲ ਨੂੰ ਸਿੱਖ ਕੌਮ ਨੇ ਵੀ ਸਨਮਾਨਿਆ, ਚੰਗਾ ਸਮਝਿਆ। ਉਹਨਾਂ ਨੇ ਹਮੇਸ਼ਾ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਉਸ ਦਿਨ ਵੀ ਜਦੋਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਗਏ, ਉਹਨਾਂ ਨੇ ਨੀਵੇਂ ਹੋ ਕੇ ਉੱਥੇ ਦੇ ਗ੍ਰੰਥੀ ਸਾਹਿਬ ਨੂੰ ਬੇਨਤੀ ਕੀਤੀ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹੈ, ਇਹਦੀ ਚੜ੍ਹਦੀ ਕਲਾ ਵਾਸਤੇ ਪਰਮਾਤਮਾ ਨੂੰ ਅਰਦਾਸ ਕਰੋ, ਵਾਹਿਗੁਰੂ ਨੂੰ, ਸੱਚੇ ਪਾਤਸ਼ਾਹ ਨੂੰ, ਕਿ ਉਹ ਸਾਡੇ ਤੇ ਕਿਰਪਾ ਕਰੇ, ਪੰਜਾਬ ਨੂੰ ਇਸ ਹੜ੍ਹਾਂ ਦੀ ਮਾਰ ਚੋਂ ਕੱਢੇ। ਤੇ ਉੱਥੇ ਦੇ ਜਿਹੜੇ ਗ੍ਰੰਥੀ ਸੀ, ਉਹਨਾਂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਅਰਦਾਸ ਕੀਤੀ ਤੇ ਉਹਨਾਂ ਨੂੰ ਸਰੋਪਾਉ ਬਖਸ਼ਿਸ਼ ਕੀਤੀ। ਇਹ ਸਿੱਖ ਕੌਮ ਦੀਆਂ ਪਰੰਪਰਾਵਾਂ ਹੈ, ਸਿੱਖੀ ਸਿਧਾਂਤ ਹੈ। ਸੋ ਮੇਰੀ ਐਸਜੀਪੀਸੀ ਨੂੰ ਬੇਨਤੀ ਹੈ ਕਿ ਉਹ ਸਿੱਖੀ ਸਿਧਾਂਤਾਂ ਨੂੰ ਅੱਗੇ ਰੱਖ ਕੇ, ਸਿੱਖ ਭਾਵਨਾਵਾਂ ਨੂੰ, ਸੰਗਤ ਦੀਆਂ ਭਾਵਨਾਵਾਂ ਨੂੰ ਅੱਗੇ ਰੱਖ ਕੇ ਜਿਹੜੀ ਇਹ ਕਾਰਵਾਈ ਉਹਨਾਂ ਨੇ ਕੀਤੀ ਹੈ, ਇਸ ਨੂੰ ਵਾਪਸ ਲਵੇ, ਤਾਂ ਕਿ ਸਾਡੀ ਜਿਹੜੀ ਠੇਸ ਪਹੁੰਚ ਰਹੀ ਹੈ ਸਿੱਖ ਕੌਮ ਨੂੰ, ਜਿਹੜਾ ਕਿ ਸਾਡੇ ਸਿਧਾਂਤ ਨਹੀਂ ਹੈ, ਉਹ ਗੱਲ ਨਾ ਹੋਵੇ। ਮੈਂ ਫੇਰ ਬੇਨਤੀ ਕਰਦਾ ਐਸਜੀਪੀਸੀ ਨੂੰ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਸ਼ੋਭਾ ਨਹੀਂ ਦਿੰਦੀਆਂ।
ਸੋ ਇਹ ਸੀ ਚਰਨਜੀਤ ਸਿੰਘ ਚੰਨੀ ਨੇ ਜੋ ਐਸਜੀਪੀਸੀ ਨੂੰ ਅਪੀਲ ਕੀਤੀ ਹੈ ਕਿ ਜਿਹੜੀ ਕਾਰਵਾਈ ਉਹਨਾਂ ਨੇ ਕੀਤੀ ਕਿ ਉਹਨਾਂ ਗ੍ਰੰਥੀ ਸਿੰਘਾਂ ਨੂੰ ਜੋ ਸਸਪੈਂਡ ਕੀਤਾ ਗਿਆ, ਉਹਨਾਂ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਗਈ ਉਸ ਨੂੰ ਵਾਪਸ ਲਿਆ ਜਾਵੇ, ਕਿਉਂਕਿ ਸਿੱਖ ਪਰੰਪਰਾਵਾਂ ਦੇ ਵਿੱਚ, ਸਿੱਖ ਧਰਮ ਦੇ ਵਿੱਚ ਅਜਿਹਾ ਨਹੀਂ ਹੈ ਕਿ ਕੋਈ ਵੀ ਜਿਹੜਾ ਗੁਨਾਹ ਕਰਦਾ ਹੈ ਉਸਦੇ ਅੱਗੇ ਪਰਿਵਾਰ ਨੂੰ, ਉਸਦੇ ਬੱਚਿਆਂ ਨੂੰ ਜਿਹੜਾ ਉਸ ਦੀ ਸਜ਼ਾ ਦਿੱਤੀ ਜਾਵੇ। ਕਿਉਂਕਿ ਜਦੋਂ ਇੰਦਰਾ ਗਾਂਧੀ ਜੀ ਨੇ ਜੋ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਕਰਵਾਇਆ ਸੀ, ਉਸ ਵਕਤ ਜੋ ਰਾਹੁਲ ਗਾਂਧੀ ਤਾਂ ਇੱਕ ਨਾਬਾਲਗ ਸੀ, ਉਹਨਾਂ ਦੀ ਉਮਰ ਤਾਂ ਵੱਧ ਤੋਂ ਵੱਧ 14-15 ਸਾਲ ਦੇ ਕਰੀਬ ਸੀ। ਹੁਣ ਉਹਨਾਂ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਹੈ? ਉਹ ਤਾਂ ਬਹੁਤ ਸਮਾਂ ਪਹਿਲਾਂ ਇਸ ਦੇ ਬਾਰੇ ਮਾਫੀ ਮੰਗ ਚੁੱਕੇ ਨੇ ਔਰ ਜਦੋਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਆਉਂਦੇ ਨੇ ਤਾਂ ਬੜੇ ਨਿਮਾਣੇ ਹੋ ਕੇ ਉਹ ਆ ਕੇ ਉੱਥੇ ਸੇਵਾ ਕਰਦੇ ਨੇ, ਲੰਗਰ ਦੀ, ਜੋੜਿਆਂ ਦੀ, ਵੱਖ-ਵੱਖ ਥਾਵਾਂ 'ਤੇ ਉਹ ਸੇਵਾ ਕਰਦੇ ਨੇ, ਕਿਉਂਕਿ ਉਹਨਾਂ ਦੇ ਸਿੱਖ ਧਰਮ ਦੇ ਵਿੱਚ ਬਹੁਤ ਅਟੁੱਟ ਵਿਸ਼ਵਾਸ ਹੈ। ਸੋ ਚਰਨਜੀਤ ਸਿੰਘ ਚੰਨੀ ਨੇ ਰਾਹੁਲ ਗਾਂਧੀ ਜਿਨ੍ਹਾਂ ਨੇ ਸਰਪਾਉ ਦਿੱਤਾ ਕਿ ਸੀ, ਉਹਨਾਂ ਸਰਪਾਉ ਨੂੰ ਜੋ ਦੇਣ ਵਾਲੇ ਗ੍ਰੰਥੀ ਸਿੰਘ ਸੀ, ਉਹਨਾਂ ਨੂੰ ਸਸਪੈਂਡ ਕੀਤਾ। ਐਸਜੀਪੀਸੀ ਨੇ ਉਸ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਉੱਪਰ ਕਾਰਵਾਈ ਨਾ ਕੀਤੀ ਜਾਵੇ, ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ, ਜੋ ਕਿ ਇੱਕ ਸਾਡੀ ਪਰੰਪਰਾ ਹੈ ਕਿ ਇਹ ਜੋ ਵੀ ਗੁਰੂ ਘਰ ਦੇ ਵਿੱਚ ਆਉਂਦਾ ਹੈ, ਨਿਮਾਣਾ ਹੋ ਕੇ, ਤਾਣਾ ਹੋ ਕੇ, ਉਸ ਨੂੰ ਅਸੀਂ ਬਖਸ਼ ਦਿੰਦੇ ਹਾਂ, ਗੁਰੂ ਸਾਹਿਬ ਉਸ ਨੂੰ ਬਖਸ਼ ਦਿੰਦੇ ਨੇ, ਪਰ ਸਾਨੂੰ ਇਹ ਜਿਹੜਾ ਸ਼ੋਭਾ ਨਹੀਂ ਦਿੰਦਾ। ਇਹ ਸਾਡੀਆਂ ਪਰੰਪਰਾਵਾਂ ਨਹੀਂ ਕਿ ਅਸੀਂ ਉਹ ਪੁਰਾਣੀਆਂ ਗੱਲਾਂ ਨੂੰ ਫਿਰ ਪੁੱਟੀਏ, ਫਿਰ ਉਹਨਾਂ ਨੂੰ ਨਵੀਆਂ ਕਰੀਏ, ਕਿਉਂਕਿ ਨਫ਼ਰਤ ਜਿਹੜੀ ਹੈ ਉਸ ਨੂੰ ਫਿਰ ਫੈਲਾਈਏ। ਗੁਰੂ ਸਾਹਿਬ ਨੇ ਨਫ਼ਰਤ ਦੇ ਬੀਜ ਪੁੱਟਣ ਵਾਸਤੇ ਕਿਹਾ ਸੀ, ਨਫ਼ਰਤ ਦੇ ਬੀਜ ਬੀਜਣ ਵਾਸਤੇ ਨਹੀਂ ਕਿਹਾ ਸੀ। ਪਰ ਕੁਝ ਕੁ ਅਜਿਹੇ ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਵਿੱਚ ਸ਼ਾਮਲ ਹੋ ਗਏ ਨੇ, ਉਹ ਰਾਜਨੀਤਿਕ ਪਾਰਟੀਆਂ ਗੁਰੂ ਘਰਾਂ ਦੇ ਵੀ ਉੱਪਰ ਜਿਹੜਾ ਕਿ ਰਹਿਮ ਨਹੀਂ ਕਰ ਰਹੀਆਂ, ਉਹ ਗੁਰੂ ਘਰਾਂ ਨੂੰ ਵੀ ਆਪਣੇ ਲਈ ਵਰਤ ਰਹੀਆਂ ਨੇ, ਜਿਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਇਹ ਵੱਡਾ ਤੰਜ ਕੱਸਿਆ ਕਿ Congrass ਪਾਰਟੀ ਜਿਹੜੀ ਹੈ, ਉਹਨਾਂ ਦੇ ਯੁਵਰਾਜ ਰਾਹੁਲ ਗਾਂਧੀ ਜੀ ਜਿਹੜੇ ਪੰਜਾਬ Congrass ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਸੀ ਲੋਕ, ਉਹਨਾਂ ਵਾਸਤੇ ਅਰਦਾਸ ਕਰਾਉਣ ਵਾਸਤੇ ਆਏ ਸੀਗੇ। ਉਹਨਾਂ ਲਈ ਅਰਦਾਸ ਕਰਾਉਣ ਵਾਸਤੇ ਉਹਨਾਂ ਨੇ ਅਪੀਲ ਕੀਤੀ ਸੀ ਔਰ ਅਰਦਾਸ ਹੋਈ ਹੈ। ਹੁਣ ਜਿਹੜਾ ਕਿ ਇਹ ਵਿਵਾਦ ਬਣਾ ਦਿੱਤਾ ਗਿਆ ਹੈ, ਜੋ ਗ੍ਰੰਥੀ ਸਿੰਘਾਂ ਨੂੰ ਸਸਪੈਂਡ ਕੀਤਾ ਗਿਆ ਹੈ, ਇਹ ਗਲਤ ਕੀਤਾ ਗਿਆ, ਇਹ ਕਾਰਵਾਈ ਵਾਪਸ ਲਈ ਜਾਵੇ।